Hello friends, welcome back to our YouTube channel Hope Center for Speech Therapy and Autism. ਤਾਂ Autism ਦੇ ਵਿੱਚ ਜ਼ਿਆਦਾਤਰ ਕਾਮਨ ਜਿਹੜੇ ਇਸ਼ੂਜ਼ ਨੇ, ਉਹ ਆਪਾਂ ਨੂੰ ਕਿਹੜੇ ਦੇਖਣ ਨੂੰ ਮਿਲਦੇ ਨੇ ਕਿ Sensory Issues ਬਹੁਤ ਜ਼ਿਆਦਾ ਹੁੰਦੇ ਨੇ ਬੱਚਿਆਂ ਦੇ ਵਿੱਚ, ਜਿਵੇਂ ਕਿ ਉਹ ਡਿਫਰੈਂਟ ਡਿਫਰੈਂਟ ਟੈਕਸਚਰਸ ਨੂੰ ਕੀ ਨੇ, ਅਵੋਇਡ ਕਰ ਦਿੰਦੇ ਨੇ। ਫੋਰ ਐਗਜ਼ਾਮਪਲ, ਅਗਰ ਮੈਂ ਗੱਲ ਕਰਾਂ ਤਾਂ ਬੱਚੇ ਕਈ ਬਹੁਤ ਇੱਦਾਂ ਦੇ ਨੇ ਜੋ ਕਿ ਵਾਲ ਨਹੀਂ ਕਟਵਾਉਂਦੇ, ਨੇਲਸ ਨਹੀਂ ਕੱਟ ਕਰਵਾਉਂਦੇ, ਜਾਂ ਫਿਰ ਜੋ ਲਾਈਟਸ ਹੁੰਦੀਆਂ ਨੇ, Fluorescent lights ਨੂੰ ਅਵੋਇਡ ਕਰ ਦਿੰਦੇ ਨੇ, ਜਾਂ ਫਿਰ ਜੋ ਲਾਈਟਸ ਆਪਣੇ ਲਈ ਤਾਂ ਨੋਰਮਲ ਹੁੰਦੀਆਂ ਨੇ, ਬਟ ਉਹਨਾਂ ਦੇ ਲਈ ਬਹੁਤ ਜ਼ਿਆਦਾ ਲਾਊਡ ਅਤੇ ਡਿਸਅਟਰੈਕਟਿਵ ਹੁੰਦੀਆਂ ਨੇ। ਤਾਂ ਆਓ ਅੱਜ ਆਪਾਂ ਉਹਨਾਂ ਇਸ਼ੂਜ਼ ਬਾਰੇ ਹੀ ਗੱਲ ਕਰਦੇ ਹਾਂ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਿਹੜੇ ਇਹ Sensory Issues ਹੁੰਦੇ ਨੇ, ਇਹ Hypersensitivity ਦੇ ਵਿੱਚ ਆਉਂਦੇ ਨੇ। ਆਪਾਂ ਇਹਨਾਂ ਨੂੰ Hypersensitivity ਬੋਲ ਸਕਦੇ ਹਾਂ, ਜਿਸ ਦੇ ਵਿੱਚ ਬੱਚਾ ਕੀ ਹੈ, ਡਿਫਰੈਂਟ ਸੈਂਸਰੀ ਇਨਪੁਟਸ ਜਿਵੇਂ ਕਿ touch, smell, sound, taste and vision ਦੇ ਵਿੱਚ ਆਪਣੇ ਬਿਹੇਵੀਅਰਸ ਸ਼ੋਅ ਕਰਦਾ ਆ ਜਾਂ ਫਿਰ ਉਹਨਾਂ ਨੂੰ ਅਵੋਇਡ ਕਰ ਦਿੰਦਾ ਆ, ਜਿਸ ਕਾਰਨ ਬੱਚੇ ਦੇ ਵਿੱਚ Meltdowns ਜਾਂ ਫਿਰ anxiety ਦੇਖਣ ਨੂੰ ਮਿਲਦੀ ਹੈ। ਇਹ Meltdowns ਅਤੇ anxiety ਬੱਚੇ ਦੀ ਲਾਈਫ, ਡੇਲੀ ਲਿਵਿੰਗ ਲਾਈਫ ਦੇ ਵਿੱਚ ਅਤੇ ਉਸਦੇ ਸੋਸ਼ਲ ਇੰਟਰੈਕਸ਼ਨ ਦੇ ਵਿੱਚ ਬਹੁਤ ਜ਼ਿਆਦਾ ਇੰਪੈਕਟ ਪਾਉਂਦੀ ਹੈ। ਤਾਂ ਜਿਹੜੀ ਇਹ Hypersensitivity ਹੈ, ਉਸਦੇ ਲਈ ਜਿਹੜਾ ਮੈਨੇਜਮੈਂਟ ਹੈ, ਉਹ Sensory Integration Therapy ਦੇ ਨਾਲ ਪੋਸੀਬਲ ਹੋ ਸਕਦਾ ਆ। ਤਾਂ ਤੁਸੀਂ ਵੀ ਅਗਰ Sensory Integration Therapy ਦੇ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਵੀ ਸਾਨੂੰ ਇਸ ਨੰਬਰ 'ਤੇ ਕਾਲ ਕਰ ਸਕਦੇ ਹੋ। Thank you.